ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ
ਜੀ। ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ। ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ। ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ। ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ।
ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ।
ਆ- ਆ ਕੇ।
ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਦਿਓ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ।
ਆ- ਆ ਕੇ।
ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਦਿਓ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ।
ਆ- ਆ ਕੇ।
ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਦਿਓ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ।
ਆ- ਆ ਕੇ।
ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਦਿਓ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ।
ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ ਫਿਰ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ ਫਿਰ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ ਫਿਰ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ ਸਾਰਿਆਂ ਨੂੰ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ ਫਿਰ?
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ।
ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਤੋਂ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ। ਸਾਰਿਆਂ
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ। ਸਾਰਿਆਂ
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਨੇ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ। ਸਾਰਿਆਂ
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਸਕਦਾ।
ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਅੱਜ ਸਾਰੇ ਮੰਤਰੀ ਪੇਸ਼ ਹੋ ਰਹੇ ਨੇ ਜਾਂ
ਇਹ ਤਾਂ ਉਹਨਾਂ ਨੂੰ ਪਤਾ ਜੀ।
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਕਰਾਂਗਾ। ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਦਿਓ, ਮਿਲਣ ਤੋਂ ਬਾਅਦ ਮੈਂ ਗੱਲ ਕਰਾਂਗਾ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਹੇ ਨੇ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ।